Punjab school ਸਿੱਖਿਆ ਬੋਰਡ ਵੱਲੋਂ ਐਲਾਨੇ ਗਏ ਬਾਰ੍ਹਵੀਂ ਕਲਾਸ ਦੇ ਨਤੀਜਿਆਂ ਵਿੱਚ ਜਿੱਥੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੇ ਮੱਲਾਂ ਮਾਰੀਆਂ ਹਨ, ਉੱਥੇ ਸਕੂਲ ਆਫ ਐਮੀਨੈਂਸ ਰਾਮਸਰਾ ਦੀਆਂ ਦੋ ਵਿਦਿਆਰਥਣਾਂ ਨੇ ਪੰਜਾਬ ਭਰ ਵਿੱਚ ਆਪਣੇ ਸਕੂਲ ਤੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਸਕੂਲ ਆਫ ਐਮੀਨੈਂਸ ਰਾਮਸਰਾ ਦੀਆਂ ਦੋ ਵਿਦਿਆਰਥਣਾਂ ਨੇ ਪੰਜਾਬ ਦੀ ਮੈਰਿਟ ਸੂਚੀ ਦੇ ਵਿੱਚ ਸਥਾਨ ਪ੍ਰਾਪਤ ਕੀਤਾ ਹੈ। ਫਾਜ਼ਿਲਕਾ ਜ਼ਿਲ੍ਹੇ ਦੇ ਛੇ ਬੱਚੇ ਮੈਰਿਟ ਵਿੱਚ ਆਏ ਹਨ, ਜਿਨ੍ਹਾਂ ਵਿੱਚੋਂ ਦੋ ਵਿਦਿਆਰਥਣਾਂ ਸਕੂਲ ਆਫ ਐਮੀਨੈਂਸ ਰਾਮਸਰਾ ਦੀਆਂ ਵਿਦਿਆਰਥਣਾਂ ਨੇ। ਇਹਨਾਂ ਵਿੱਚੋਂ ਇੱਕ ਵਿਦਿਆਰਥਣ ਨੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ, ਜਦੋਂ ਕਿ ਦੂਜੀ ਵਿਦਿਆਰਥਣ ਨੇ ਛੇਵਾਂ ਸਥਾਨ ਪ੍ਰਾਪਤ ਕਰਕੇ ਆਪਣੇ ਮਾਪਿਆਂ ਦਾ ਨਾਮ ਰੁਸ਼ਨਾਇਆ ਹੈ। ਸਕੂਲ ਪ੍ਰਿੰਸੀਪਲ ਨਵਜੋਤ ਖਹਿਰਾ ਦੀ ਅਗਵਾਈ ਵਿੱਚ ਸਮੂਹ ਸਟਾਫ ਦੀ ਮਿਹਨਤ ਸਦਕਾ ਸਕੂਲ ਆਫ ਐਮੀਨੈਂਸ ਦੀਆਂ ਇਹਨਾਂ ਵਿਦਿਆਰਥਣਾਂ ਨੇ ਵਿਸ਼ੇਸ਼ ਮੱਲਾਂ ਮਾਰੀਆਂ ਹਨ। ਅੱਜ ਸਕੂਲ ਪੁੱਜਣ ਤੇ ਵਿਦਿਆਰਥਣਾਂ ਦਾ ਪ੍ਰਿੰਸੀਪਲ ਨਵਜੋਤ ਖਹਿਰਾ ਸਮੇਤ ਸਮੂਹ ਸਟਾਫ ਨੇ ਨਿੱਘਾ ਸਵਾਗਤ ਕੀਤਾ ਤੇ ਵਿਦਿਆਰਥਣਾਂ ਤੇ ਉਹਨਾਂ ਦੇ ਮਾਪਿਆਂ ਨੂੰ ਬੱਚਿਆਂ ਦੀ ਸਫਲਤਾ ਲਈ ਉਹਨਾਂ ਨੂੰ ਵਧਾਈ ਦਿੱਤੀ ਤੇ ਉਹਨਾਂ ਦੇ ਸੁਨਹਿਰੇ ਭਵਿੱਖ ਦੀ ਕਾਮਨਾ ਕੀਤੀ। ਵੇਖੋ ਪ੍ਰਿੰਸੀਪਲ ਨਵਜੋਤ ਖਹਿਰਾ ਤੇ ਬੱਚਿਆਂ ਦੇ ਮਾਪਿਆਂ ਨੇ ਕੀ ਕਿਹਾ।
ਕੱਲ੍ਹ ਜੋ P S E B ਦਾ ਰਿਜ਼ਲਟ ਆਇਆ ਹੈ, ਅ, ਉਹਦੇ ਵਿੱਚ ਸਾਡੇ ਸਕੂਲ ਦੇ ਸਕੂਲ ਆਫ ਐਮੀਨੈਂਸ ਰਾਮਸਰਾ ਦੇ ਦੋ ਜੋ ਵਿਦਿਆਰਥੀ ਨੇ, ਉਹ ਮੈਰਿਟ ਸੂਚੀ ਵਿੱਚ ਆਏ ਨੇ। ਪ੍ਰਿਆ, ਜਿਹਦੇ ਫਾਜ਼ਿਲਕਾ ਵਿੱਚੋਂ ਪਹਿਲਾ ਸਥਾਨ ਹੈ ਤੇ ਪੂਰੇ ਪੰਜਾਬ ਵਿੱਚੋਂ ਫਿਫਥ ਰੈਂਕ, ਤੇ ਸੋਨਲ, ਜਿਹਦਾ ਪੂਰੀ ਫਾਜ਼ਿਲਕਾ ਚੋਂ ਸਿਕਸਥ ਰੈਂਕ ਤੇ ਪੰਜਾਬ ਦੇ ਵਿੱਚੋਂ ਫੋਰਟੀਨਥ ਰੈਂਕ ਪ੍ਰਾਪਤ ਕਰਕੇ ਦੋਨੋਂ ਬੱਚੇ ਮੈਰਿਟ ਸੂਚੀ ਵਿੱਚ ਆਏ ਨੇ। ਇਸ ਦੇ ਨਾਲ ਹੀ ਦੋ ਬੱਚੇ ਸਾਡੇ ਅਰਸ਼ਦੀਪ ਅਤੇ ਮਹਿਕਦੀਪ, ਉਹਨਾਂ ਦੇ ਚਾਰ ਸੌ ਪਚਾਸੀ ਨੰਬਰ ਆਊਟ ਆਫ ਪੰਜ ਸੌ ਵਿੱਚੋਂ ਆਏ ਨੇ ਤੇ ਇਹਨਾਂ ਚਾਰੋਂ ਬੱਚੇ ਹੀ ਨਾਨ ਮੈਡੀਕਲ ਸਟਰੀਮ ਦੇ ਨੇ। ਚਾਰੋਂ ਹੀ ਬੱਚੇ ਐਮੀਨੈਂਸ ਸੈਕਸ਼ਨਸ ਦੇ ਨੇ ਤੇ ਇਹ ਚਾਰੋਂ ਬੱਚੇ ਮੈਰਿਟ ਦੇ ਬਿਹਾਫ ਤੇ ਹੀ ਸਕੂਲ ਵਿੱਚ ਇਹ ਫਸਟ ਬੈਚ ਸੀਗਾ ਐਮੀਨੈਂਸ ਦਾ, ਤੇ ਚਾਰੋਂ ਹੀ ਬੱਚਿਆਂ ਨੇ ਬਹੁਤ ਹੀ ਮਿਹਨਤ, ਬਹੁਤ ਲਗਨ ਨਾਲ ਬਹੁਤ ਅੱਛੇ ਅੰਕ ਪ੍ਰਾਪਤ ਕੀਤੇ ਤੇ ਇਹਨਾਂ ਦੀ ਲਗਨ ਤੇ ਮਿਹਨਤ ਦੇ ਪਿੱਛੇ ਇਹਨਾਂ ਦੇ ਜੋ ਅਧਿਆਪਕ ਨੇ, ਉਹਨਾਂ ਦੀ ਜੋ ਪੂਰੇ ਦੋ ਸਾਲਾਂ ਦੀ ਮਿਹਨਤ ਹੈ, ਉਹਨਾਂ ਨੂੰ ਵੀ ਪੂਰਾ ਕ੍ਰੈਡਿਟ ਜਾਂਦਾ ਹੈ। ਇਸ ਦੇ ਨਾਲ ਹੀ ਉਹਨਾਂ ਦੇ ਪੇਰੈਂਟਸ ਨੂੰ ਵੀ ਮੈਂ ਸਕੂਲ ਦੇ ਬਿਹਾਫ ਤੇ, ਆਪਣੇ ਸਟਾਫ ਦੇ ਬਿਹਾਫ ਤੇ ਬਹੁਤ ਬਹੁਤ ਵਧਾਈ ਦਿੰਦੀ ਹਾਂ, ਜਿਨ੍ਹਾਂ ਨੇ ਘਰ ਵੀ ਆਪਣੇ ਬੱਚਿਆਂ ਨੂੰ ਪੂਰਾ ਗਾਈਡ ਕੀਤਾ, ਜਿਸ ਦੀ ਸਦਕਾ ਅੱਜ ਬੱਚਿਆਂ ਨੇ ਸਕੂਲ ਦੇ ਨਾਲ ਨਾਲ ਆਪਣੇ ਮਾਪਿਆਂ ਦਾ, ਆਪਣੇ ਪੂਰੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ।
हमारे जो एस वी रामसरा के चार बच्चे, मतलब दो बच्चे मेरिट में आने से एक मार्क्स से रह गई, बाकी एक बच्चे ने फिफ्थ पोजीशन पंजाब में और एक ने फोर्टीन पोजीशन जो इसने गेन किया, वो बहुत ही अच्छा, मतलब हमारा बहुत सौभाग्य है जो ऐसे स्टूडेंट हमें मिले, तो बहुत ही प्राउड फील हो रहा है ये सब।
मतलब जो रिजल्ट देख करके। Thank you.
My name is Arjit Singh and I am studying uh, studying in uh, S O E Ramsara Fazilka. I got seventy uh, ninety-seven percent in class twelve. Uh, इस सक्सेस के पीछे बहुत बड़ा हाथ है मेरे टीचर्स और मेरे पेरेंट्स का, जिन्होंने दिन रात मेहनत करके मुझे एक सही गाइडलाइन दी, जिसकी हेल्प से मैं इस लेवल तक पहुंच पाया हूं, जिससे मैं इतना कॉन्फिडेंस फील कर रहा हूं कि मैं फ्यूचर में अपने जो फ्यूचर आने वाला फ्यूचर है, उसे मैं बेटर, इससे भी बेटर बना सकूं।
ਬੱਚਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਇਹ ਸਾਰੇ ਟੋਪਰ ਹੀ ਨੇ। ਆਉਣ ਵਾਲੇ ਸਮੇਂ 'ਚ ਇਹਨਾਂ ਦੀ ਜ਼ਿੰਦਗੀ ਹੋਰ ਵਧੀਆ ਹੋਵੇ ਤੇ ਸਕੂਲ ਦਾ ਤੇ ਪਿੰਡ ਦਾ ਤੇ ਆਪਦੇ ਮਾਪਿਆਂ ਦਾ ਤੇ ਰਿਸ਼ਤੇਦਾਰਾਂ ਦਾ, ਸਾਰਿਆਂ ਦਾ ਤੇ ਟੀਚਰਾਂ ਦਾ ਨਾਮ ਰੋਸ਼ਨ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਹੋ ਕੇ ਨਿਖਰਨ।
Good morning, everyone. I am Sonal from School of Eminence, Ramsara. कल हमारा भी पंजाब बोर्ड का रिजल्ट आया and I got sixth rank in my district Fazilka and fourteenth rank in Punjab in the merit list. And the credit for uh, my success goes to the school <laughs> in which I studied for last two years.
Good morning everyone. My name is Priya and I study in School of Eminence Ramsara. अभी रिसेंटली कल ही हमारा ट्वेल्थ क्लास का रिजल्ट आया है और उसमें मैंने four ninety four out of five hundred score किया है एंड मैंने अपने डिस्ट्रिक्ट फाजिलका में फर्स्ट रैंक हासिल किया है एंड ऑल ओवर पंजाब में मैंने फिफ्थ रैंक हासिल किया है। एंड मैं इसका क्रेडिट एक तो खुद की मेहनत एंड सेकंड सबसे ज़्यादा मैं देना चाहूँगी अपने टीचर्स के टीचर्स को, जिनकी वजह से मैं आज यहाँ पे खड़ी हूँ। उन्होंने पूरे साल इतना अच्छा मुझे पढ़ाया, मतलब उनकी मेहनत से मैं आज यहाँ पे खड़ी हूँ, तो मैं उनको बहुत बहुत thank you करना चाहती हूँ।
ਮੈਂ ਤਰੁਣ ਛਾਬੜਾ, ਮੇਰੀ ਡਾਟਰ ਸੋਨਲ ਛਾਬੜਾ ਰਾਮਸਰਾ ਸਕੂਲ ਚ ਪੜ੍ਹ ਰਹੀ ਹੈ ਲਾਸਟ ਦੋ ਸਾਲ ਤੋਂ। ਤੇ ਸਭ ਤੋਂ ਪਹਿਲੇ ਮੈਂ ਸਕੂਲ ਦਾ thanks ਕਰਨਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਵਧੀਆ ਗਾਈਡਲਾਈਨ ਦਿੱਤੀ, ਸਾਰੇ ਟੀਚਰਸ ਨੇ ਬਹੁਤ ਵਧੀਆ ਪੜ੍ਹਾਇਆ, ਜਿਹਦੇ ਕਰਕੇ ਮੇਰਾ ਬੇਟਾ, ਮੇਰੀ ਬਿਟੀਆ, ਬੇਟਾ ਹੀ ਹੈ ਵੈਸੇ ਤਾਂ, ਮੇਰੀ ਬਿਟੀਆ ਅੱਜ ਟੌਪ ਕੀਤਾ ਤੇ ਨਾਲੇ ਮੈਰਿਟ ਲਿਸਟ ਆਈ ਹੈ, ਤੇ ਮੈਂ ਸਕੂਲ ਦਾ ਬਹੁਤ ਬਹੁਤ ਧੰਨਵਾਦੀ ਹਾਂ।